ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਸ਼ਾਇਦ ਭਾਰਤ ਪਾਕਿਸਤਾਨ ਦੀ ਜੰਗ ਦੀਆਂ ਤਸਵੀਰਾਂ ਹਨ ਜਾਂ ਫਿਰ ਸਰਹੱਦ ਤੇ ਕਿਸੇ ਪਾਕਿਸਤਾਨੀ ਚੌਂਕੀ ਤੇ ਭਾਰਤ ਦੇ ਫੌਜੀਆਂ ਨੇ ਕਬਜ਼ਾ ਕਰ ਲਿਆ ਹੋਵੇਗਾ। ਤਸਵੀਰਾਂ ਵਿੱਚ ਵਰਦੀਆਂ, ਗੋਲੀਆਂ ਤੇ ਬੰਬਾਂ ਵਿੱਚ ਭਾਰਤੀ ਫੌਜੀ ਜਿਵੇਂ ਸਾਰੇ ਦੁਸ਼ਮਣ ਦੇਸ਼ ਦੇ ਫੌਜੀਆਂ ਨੂੰ ਮਾਰ ਕੇ ਦੁਸ਼ਮਣ ਦੀ ਚੌਂਕੀ ਤੇ ਕਬਜ਼ਾ ਕਰਦੇ ਦਿਖਾਈ ਦੇ ਰਹੇ ਹਨ। ਦਰਅਸਲ ਇਹ ਤਸਵੀਰਾਂ ਬਟਾਲਾ ਵਿੱਚ ਲੱਗੇ ਇੱਕ NCC camp ਦੀਆਂ ਹਨ, ਜਿਸ ਵਿੱਚ NCC candidates ਨੂੰ ਬਿਲਕੁਲ ਦੋ ਦੇਸ਼ਾਂ ਦੀ ਜੰਗ ਵਾਲੇ ਹਾਲਾਤ ਪੈਦਾ ਕਰਕੇ ਉਹਨਾਂ ਨੂੰ ਦੇਸ਼ ਦੀ ਰੱਖਿਆ ਲਈ ਫੌਜ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕਰਨ ਦੀ ਪ੍ਰੇਰਿਤ ਕੀਤਾ ਗਿਆ ਹੈ। ਟ੍ਰੇਨਿੰਗ ਦੌਰਾਨ NCC ਦੇ ਕੈਂਡੀਡੇਟਸ ਵਿੱਚ ਜਿੱਥੇ ਦੇਸ਼ ਭਗਤੀ ਜਗਾਉਣ ਲਈ ਪ੍ਰੇਰਨਾਦਾਇਕ ਭਾਸ਼ਣ ਦਿੱਤੇ ਗਏ, ਉੱਥੇ ਹੀ ਜਵਾਨਾਂ ਦੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਤੋਂ ਵੀ ਜਾਣੂ ਕਰਵਾਇਆ ਗਿਆ। ਇਸ ਤੋਂ ਇਲਾਵਾ NCC ਦੇ ਵਿਦਿਆਰਥੀਆਂ ਲਈ ਡਾਕਟਰ, ਪੁਲਿਸ ਅਧਿਕਾਰੀ ਅਤੇ ਸਮਾਜ ਸੇਵਕਾਂ ਨੂੰ ਵੀ ਕੈਂਪ ਵਿੱਚ ਬੁਲਾ ਕੇ ਉਹਨਾਂ ਨੂੰ ਚੰਗਾ ਨਾਗਰਿਕ ਬਣਨ ਅਤੇ ਸਮਾਜ ਪ੍ਰਤੀ ਆਪਣੇ ਫਰਜ਼ ਨਿਭਾਉਣ ਤੋਂ ਇਲਾਵਾ ਚੰਗੀ ਡਾਈਟ ਰਾਹੀਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਵੀ ਸੁਝਾਅ ਦਿੱਤੇ ਗਏ। ਕੈਂਪ ਵਿੱਚ ਸ਼ਾਮਿਲ ਸੈਂਕੜਿਆਂ NCC candidates ਨੇ ਇਹ ਸਭ ਦੇਖਣ ਤੋਂ ਬਾਅਦ ਭਾਰਤੀ ਸੈਨਾ ਵਿੱਚ ਭਰਤੀ ਹੋਣ ਦੀ ਇੱਛਾ ਪ੍ਰਗਟ ਕੀਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਗੱਲਬਾਤ।
ਮੈਂ ਤੇ ਆਪਣੇ ਵੱਲੋਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਨਸ਼ਾ ਵਾ, ਇਹ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਮੁੰਡੇ ਨਵੇਂ ਨਵੇਂ ਉੱਠ ਰਹੇ ਆ, ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ। ਇਹ ਮਤਲਬ ਬਹੁਤ ਸਾਰੇ ਘਰ ਜਿਹੜੇ ਆ ਤਬਾਹ ਕਰਦਾ ਵਾ। ਇਹ ਤਾਂ ਦੇਣਾ ਚਾਹੁੰਦਾ ਮੈਂ ਕਿ ਆਰਮੀ 'ਚ ਆਓ ਵੀ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ, ਵੀ ਨਸ਼ੇ ਤੋਂ ਦੂਰ ਰੱਖਿਆ ਜਾਂਦਾ। ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ। ਬਾਕੀ ਜੇ ਕਿਤੇ ਹੋਰ ਵੀ ਸੁਪਨਾ, ਉਹ ਆਪਣਾ ਮਤਲਬ ਜਿਸ ਹਿਸਾਬ ਨਾਲ ਉਹ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ, ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ।
ਸੀਨੀਅਰ ਸੈਕੰਡਰੀ ਸਕੂਲ ਕਾਦੀਆਂ 'ਚ ਪੜ੍ਹਦੀ ਹਾਂ। ਜੀ। ਤੇ ਮੈਨੂੰ NCC ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। 19 ਨੂੰ ਕੈਂਪ ਸਟਾਰਟ ਹੋਇਆ, ਮੈਂ ਇੱਥੇ ਬਹੁਤ ਕੁਝ ਸਿੱਖਿਆ, ਡਿਸਿਪਲਿਨ 'ਚ ਰਹਿਣ ਦਾ ਪਤਾ ਲੱਗਦਾ ਆ। ਤੇ ਮੇਰਾ ਇੱਕ ਡਰੀਮ ਆ ਕਿ ਮੈਂ ਇੰਡੀਅਨ ਆਰਮੀ ਜੁਆਇਨ ਕਰਾਂ ਤੇ ਮੇਰੇ ਪਾਪਾ ਦਾ ਵੀ ਇਹ ਡਰੀਮ ਆ ਤੇ ਮੈਂ ਉਹ ਡਰੀਮ ਨੂੰ ਪੂਰਾ ਕਰਨਾ ਚਾਹੁੰਦੀ ਹਾਂ। ਤੇ ਇਹਦੇ 'ਚ ਮੈਂ ਜਦੋਂ ਆਈ ਹਾਂ ਤੇ ਇਹਨਾਂ ਨੇ ਮੈਨੂੰ NDA ਦੇ ਟੈਸਟ ਬਾਰੇ ਬਹੁਤ ਕੁਝ ਪਤਾ ਲੱਗਾ ਵਾ, SSB ਦੀ ਇੰਟਰਵਿਊ ਬਾਰੇ ਬਹੁਤ ਕੁਝ ਪਤਾ ਲੱਗਾ। ਮੈਂ ਇੱਥੇ ਜਿਹੜੇ GS ma'am ਆ, ਇਹਨਾਂ ਨਾਲ ਮੈਂ ਕੱਲ੍ਹ ਅੰਮ੍ਰਿਤਸਰ ਗਈ ਸੀ ਤੇ ਉੱਥੇ ਜਾ ਕੇ ਵੀ ਮੈਨੂੰ SSB ਦੀ ਬਹੁਤ ਸਾਰੀ ਇਨਫੋਰਮੇਸ਼ਨ ਮਿਲੀ ਹੈ। ਮਤਲਬ ਇੱਥੇ ਇੱਕ ਟਾਈਮ ਦਾ ਪਤਾ ਲੱਗਾ ਵਾ ਕਿ ਟਾਈਮ ਕੀ ਚੀਜ਼ ਆ। ਬਾਕੀ ਇਹ ਕੈਂਪ ਵਧੀਆ ਲੱਗਾ ਦੇਖ ਕੇ।
ਨੈਚੁਰਲਦੀਪ ਕੌਰ ਆ ਤੇ ਮੈਂ ਘੁਮਾਣ ਤੋਂ ਬਿਲੋਂਗ ਕਰਦੀ ਹਾਂ। ਮੈਂ ਪਲੱਸ 2 ਕਲਾਸ ਦੀ ਸਟੂਡੈਂਟ ਹਾਂ। ਮੇਰਾ ਚਾਈਲਡਹੁੱਡ ਤੋਂ ਹੀ ਡ੍ਰੀਮ ਆ ਕਿ ਮੈਂ ਇੱਕ ਆਰਮੀ ਆਫੀਸਰ ਬਣਾ।
ਤੇ ਜਿਹਦੇ ਕਰਕੇ ਮੈਂ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੀ ਹਾਂ। ਉਹਦੇ ਕਰਕੇ ਮੈਂ NCC join ਕੀਤੀ ਤਾਂ ਕਿ ਮੈਂ ਇੱਕ ਆਪਣਾ ਜਿਹੜਾ ਚਾਈਲਡਹੁੱਡ ਦਾ ਡਰੀਮ ਆ, ਉਹ ਪੂਰਾ ਕਰ ਸਕਾਂ। ਮੇਰੇ ਫਾਦਰ ਦਾ ਵੀ ਇਹੀ ਡਰੀਮ ਆ ਤੇ ਮੈਂ NCC ਤੋਂ ਅੱਜ ਬਹੁਤ ਕੁਝ ਸਿੱਖਿਆ, ਉਹਨਾਂ ਨੇ ਬਹੁਤ ਕੁਝ ਸਿਖਾਇਆ ਸਾਨੂੰ। ਮੈਂ thank you ਕਰਦੀ ਹਾਂ ਸਾਡੇ ਸੀਓ ਸਰ ਦਾ, ਜਿਨ੍ਹਾਂ ਨੇ ਇੰਨਾ ਸੋਹਣੀ ਔਰਗਨਾਈਜੇਸ਼ਨ ਨੂੰ ਸਾਨੂੰ ਸਪੋਰਟ ਕੀਤਾ। ਬਹੁਤ ਵਧੀਆ ਲੱਗਾ। ਇਹ ਮੇਰਾ ਜ਼ਿੰਦਗੀ ਦਾ ਫਸਟ ਐਕਸਪੀਰੀਅੰਸ ਸੀ, ਮੈਂ ਕਦੀ ਨਹੀਂ ਭੁੱਲ ਸਕਦੀ ਇਹ ਤੇ ਨੈਕਸਟ ਕੈਂਪ ਵੀ ਜ਼ਰੂਰ ਲਗਾਵਾਂਗੀ।
ਮੇਰਾ ਨਾਮ ਜੀਸੀਏ ਦਾਮਿਨੀ ਸ਼ਰਮਾ ਹੈ। ਮੈਂ ਕਪੂਰਥਲਾ ਤੋਂ ਹਾਂ, ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ। ਮੈਨੂੰ ਜੁਆਇਨ ਕੀਤੇ 4 ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਿਹਾ ਇਹਨਾਂ ਬੱਚਿਆਂ ਨੂੰ NCC ਦੇ ਲਈ। ਬਹੁਤ ਸਾਰਾ ਪੀਆਈ ਸਟਾਫ ਟ੍ਰੇਨ ਕਰ ਰਿਹਾ ਹੈ। ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ, ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ, because ਅਸੀਂ ਜੇ ਪੜ੍ਹਾਉਂਦੇ ਹਾਂ ਤਾਂ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ, ਸਾਡੇ ਐਫਰਟ ਜ਼ੀਰੋ ਹੋ ਜਾਂਦੇ ਨੇ। ਬੱਚੇ ਪੜ੍ਹਨ ਵਾਲੇ ਨੇ, ਇਸ ਕਰਕੇ ਸਾਡੇ ਐਫਰਟਸ ਦਾ ਪੂਰਾ ਪੂਰਾ ਮੁੱਲ ਪਿਆ, ਜਿਹੜਾ ਕਿ ਤੁਸੀਂ ਅੱਜ ਦੇਖ ਹੀ ਲਿਆ ਹੈ ਨਾ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਵਧੀਆ ਸਭ ਚੱਲ ਰਿਹਾ ਹੈ। ਫਰਸਟ ਕੈਂਪ ਹੈ, ਫਰਸਟ ਐਕਸਪੀਰੀਅੰਸ ਹੈ, ਲੇਕਿਨ ਸਭ ਬਹੁਤ ਅੱਛਾ ਚੱਲ
लिए आज हमने बच्चों को एक लेक्चर डेमोन्स्ट्रेशन दिखाया है, जिसमें इन्फेंट्री सेक्शन की जो वेरियस फॉर्मेशंस होती हैं कि किस तरह से जो इन्फेंट्री की जो एक सबसे छोटी टुकड़ी, एक सेक्शन होता है, जब वो लड़ाई के लिए जाता है, किस तरह से वो अपना डिफरेंट तरह की फॉर्मेशन अपनाता है और फाइनली जब वो अटैक करता है दुश्मन के बंकर के ऊपर, तब क्या कार्रवाई होती है, तो वो हमने दिखाने की कोशिश करी है। ये कैंप के दौरान भी हम बच्चों को हमने पूरा रूटीन ही ऐसा रखा है कि जो बच्चे आर्मी या इस तरह के करियर के लिए जाना चाहते हैं, उनको पता चले कि हमारा एक डेली रूटीन कैसा होना चाहिए। इसके लिए हमने उनको सुबह 6 बजे करीब पीटी के लिए निकाल देते हैं। 1 घंटे के करीब पीटी होती है। उसके बाद उनको हम ड्रिल वगैरह की तैयारी कराते हैं और शाम को हमारा इनका 1-1.5 घंटा का different type of outdoor games भी होता है, जिसमें कि बच्चे आपस में खूब कंपटीशन भी करते हैं, तो जो कि बेसिकली आर्मी में जाने के लिए ज़रूरी चीज़ें हैं। तो बच्चे अपने आप को मजबूत बना सकते हैं ये सारी एक्टिविटी करके। साथ ही साथ अब इनका जब, क्योंकि पूरा खाने का अरेंजमेंट भी हमारा है, तो हम कोशिश करते हैं कि बच्चों को पूरे टाइम बैलेंस डाइट मिले, जो कि ये क्योंकि बढ़ते हुए बच्चे हैं, इनको एक अच्छा खाना मिले और अपना आगे के कामों के लिए, आगे के करियर के लिए ये लोग फिट बने।